ਲਾ ਫੋਨ ਤੇ ਪੁੱਛ ਉਹਨਾਂ ਨੂੰ ਤੇ ਜਾ ਕੇ ਤੇ ਲੈ ਕੇ ਆਈਏ। ਏਦਾਂ ਚੁੱਪ ਕਰਕੇ ਬੈਠੇ ਨੀ ਟਾਈਮ ਸਰਨਾ। ਤੁਹਾਡਾ ਇਰਾਦਾ ਹੋਣਾ ਵਾ ਵੀ ਘਰੋਂ ਖਰਚਾ ਲੱਗਣਾ ਵਾ।
ਮੰਮੀ, ਅਸੀਂ ਕਦੀ ਦੜ ਵੱਟੀ? ਅਸੀਂ ਤੇ ਉਦੋਂ ਦੇ ਤੁਹਾਨੂੰ ਕਹਿਣ ਦੇ ਆ ਵੀ ਕਿੰਨੇ ਜਣਿਆਂ ਨੇ ਜਾਣਾ ਵਾ, ਦੱਸੋ ਸਾਨੂੰ। ਮੰਮੀ, ਆ ਲਓ ਚਾਹ।
ਤੂੰ ਵੀ ਪੀ ਲੈਣੀ ਸੀ।
ਨਹੀਂ।
ਓਏ ਆ ਚੱਲੀਏ, ਡਾਕਟਰ ਕੋਲ ਚੈੱਕ ਕਰਾ ਲੈਨੇ ਆ। ਏਦਾਂ ਤੈਨੂੰ ਮੈਂ ਕਾਹਦੀ ਗੋਲੀ ਦੇ ਦਾਂ? ਘਬਰਾਹਟ ਦੀ ਗੋਲੀ ਦੇ ਦੇ ਮੈਨੂੰ, ਫਲਾਣੀ ਦੇ ਦੇ। ਚੱਲ ਉੱਠ।
ਡੈਡੀ ਨੂੰ ਨੀਗਾ ਪਤਾ ਹੈਗਾ ਹਲੇ, ਉਹਨਾਂ ਨਾਲ ਸਲਾਹ ਕਰਨੀ ਆ। ਮੈਂ ਚਲ ਕੋਈ ਨਹੀਂ, ਕਰ ਲੈਂਦੇ ਆ, ਲੜੇ ਹੋਣੇ ਕੰਮ ਕੁਮ ਕਰਨ ਕੋਈ ਤੇ ਕੋਈ।
ਗੱਲ ਦਲਜੀਤ ਸਿੰਘ ਇਦਾਂ ਵਾ ਵੀ 2.5 ਲੱਖ ਰੁਪਈਆ ਪਹਿਲਾਂ ਤੇਰਾ ਹੋ ਗਿਆ ਵਾ ਤੇ ਹੁਣ ਤੂੰ ਫਿਰ ਲੈਣ ਆ ਗਿਆ ਵਾ।
ਹੁਣ ਘਰ ਮਜਬੂਰੀ ਇਦਾਂ ਦੀ ਪੈ ਗਈ ਆ।
ਮੰਮੀ, ਉਹਨਾਂ ਦਾ ਫੋਨ ਆਇਆ ਸੀ, ਮੈਨੂੰ ਕਹਿਣ ਦੇ ਸੀ ਕਿ ਆਪਾਂ ਸਵੇਰੇ ਆਉਣਾ ਵਾ ਲੈਣ।
ਅੱਛਾ।
ਤੇ ਮੈਂ ਉਹੀ ਦੱਸਣਾ ਸੀ ਤੁਹਾਨੂੰ ਕਿ ਜਿਹੜਾ ਵੀ ਸਮਾਨ ਲਿਆਉਣਾ ਵਾ ਨਾ।
ਉਹਨਾਂ ਫੋਨ ਹੀ ਬੜਾ ਲੇਟ ਕੀਤਾ ਵਾ, ਸਵੇਰ ਦਾ ਕੀਤਾ ਹੁੰਦਾ ਤੇ ਅਸੀਂ ਵੇਲੇ ਮੰਗਾ ਵੀ ਲੈਣਾ ਸੀ। ਹੁਣ ਵੀ ਕੋਈ ਗੱਲ ਨਹੀਂ, ਲਿਆਉਂਦੇ ਆ ਦਲਜੀਤ ਨੂੰ, ਲਿਆਉਂਦਾ ਜਾ ਕੇ ਸੌਦਾ, ਜਿਹੜੀ ਜਿਹੜੀ ਚੀਜ਼ ਲਿਆਉਣ ਵਾਲੀ।